ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਰੁੜਕੀ ਅੱਡੇ ਦੇ ਵਿੱਚ, ਜੋ ਕਿ ਸਾਡੇ ਬਾਪੂ ਜੀ ਬਹੁਤ ਹੀ ਮਿਹਨਤ ਲਗਨ ਦੇ ਨਾਲ ਸਬਜ਼ੀ ਦਾ ਕੰਮ ਕਰਦੇ ਨੇ ਜੀ। ਆਹ ਭਰਿੰਡੀ ਲੱਗੀ ਹੋਈ ਆ, ਵੇਖ ਸਕਦੇ ਹੋ ਤੁਸੀਂ। ਇਹਦੇ ਉੱਤੇ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ। ਭਰਿੰਡੀ ਤੇ ਫਲ ਵੇਖ ਸਕਦੇ ਹੋ ਤੁਸੀਂ, ਬਹੁਤ ਆਇਆ ਹੋਇਆ ਜੀ। ਤੇ ਬਹੁਤ ਹੀ ਮਿਹਨਤ ਦੇ ਨਾਲ ਬਾਪੂ ਜੀ ਸਬਜ਼ੀ ਦਾ ਕੰਮ ਕਰਦੇ ਨੇ ਜੀ। ਇਹ ਸਾਰੀ ਜ਼ਮੀਨ ਆਪਣੀ ਠੇਕੇ ਦੇ ਉੱਤੇ ਲੈ ਕੇ ਦਿਨ ਰਾਤ ਮਿਹਨਤ ਕਰਕੇ ਸਬਜ਼ੀ ਤਿਆਰ ਕਰਦੇ ਨੇ ਜੀ। ਤੇ ਇੱਧਰ ਘੀਏ ਦੀਆਂ ਬੇਲਾਂ ਲੱਗੀਆਂ ਹੋਈਆਂ ਨੇ ਜੀ, ਜੋ ਕਿ ਡੰਡੇ ਗੱਡ ਕੇ ਉੱਪਰ ਜਾਲ ਬੰਨ੍ਹ ਕੇ ਘੀਏ ਦੀਆਂ ਬੇਲਾਂ ਜਾਲ ਦੇ ਉੱਪਰ ਚੜ੍ਹਾਈਆਂ ਹੋਈਆਂ ਨੇ ਜੀ। ਘੀਆ ਵੀ ਲੱਗ ਰਿਹਾ, ਤਾਜ਼ਾ ਘੀਆ, ਤਾਜ਼ੀ ਭਰਿੰਡੀ, ਕਿਉਂਕਿ ਇਹਨਾਂ ਨੇ ਵੇਚਣ ਵਾਸਤੇ ਅੱਡੇ ਦੇ ਵਿੱਚ ਆਪਣੀ ਦੁਕਾਨ ਲਾਈ ਹੋਈ ਹੈ ਜੀ। ਤਾਜ਼ੀ ਸਬਜ਼ੀ ਤੋੜ ਕੇ ਵੇਚਦੇ ਨੇ ਜੀ। ਗੋਲ ਘੀਆ, ਲੰਬਾ ਘੀਆ ਵੇਖ ਸਕਦੇ ਹੋ, ਬਹੁਤ ਫਲ ਆਇਆ ਹੋਇਆ ਜੀ। ਤੇ ਆਹ ਨੀਚੇ ਪਿਆਜ਼ ਲੱਗੇ ਹੋਏ ਸੀਗੇ, ਜੋ ਕਿ ਪਿਆਜ਼ ਪੱਟ ਲਏ ਨੇ ਜੀ। ਆਹ ਵੇਖ ਸਕਦੇ ਹੋ ਤੁਸੀਂ ਪਿਆਜ਼ ਵੀ। ਬਹੁਤ ਮਿਹਨਤ ਲਗਨ ਦੇ ਨਾਲ ਖੇਤੀ ਕਰਦਾ ਜੀ ਬਾਪੂ ਸਾਡਾ, ਕਿਉਂਕਿ ਨਾਲ ਮੱਝਾਂ ਵੀ ਰੱਖੀਆਂ ਹੋਈਆਂ ਨੇ ਜੀ। ਮੱਝਾਂ ਨੂੰ ਵੀ ਚਾਰਾ ਇੱਥੇ ਤੋਂ ਲੈ ਕੇ ਜਾਂਦਾ ਜੀ। ਆਹ ਗਰਮੀਆਂ ਦਾ ਧਨੀਆ ਵੀ ਲੱਗਿਆ ਹੋਇਆ ਜੀ, ਵੇਖ ਸਕਦੇ ਹੋ। ਬਹੁਤ ਹੀ ਮਿਹਨਤ ਦੇ ਨਾਲ ਕੰਮ ਕਰਦਾ ਜੀ ਤੇ ਆਪਣੀ ਰੋਜੀ ਰੋਟੀ ਕਮਾਉਂਦਾ ਜੀ ਬਾਪੂ। ਬਾਕੀ ਗੱਲਬਾਤ ਆਪਾਂ ਬਾਪੂ ਜੀ ਨਾਲ ਕਰਾਂਗੇ, ਸਬਜ਼ੀਆਂ ਦੇ ਬਾਰੇ ਪੁੱਛਾਂਗੇ ਕਿ ਕਿੱਦਾਂ ਕਿੱਦਾਂ ਲਾਈਆਂ ਹੋਈਆਂ ਨੇ ਜੀ, ਕਿਹੜਾ ਕਿਹੜਾ ਬੀਜ ਹੈ ਤੇ ਕਿੰਨੀਆਂ ਸਪਰੇਹਾਂ, ਕਿੰਨੇ ਰੇਹ ਪਾਏ ਹੋਏ ਨੇ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਇਹ ਜਿਹੜੀ ਆਪਣੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਪਣੀ ਸਬਜ਼ੀ ਲਾਈ ਹੋਈ ਜੀ, ਕਿੰਨੀ ਜਗ੍ਹਾ 'ਚ ਲਾਈ ਹੋਈ ਹੈ ਜੀ?
ਇਹ ਜੀ ਮੇਰੇ ਕੋਲ 3 ਵਿੱਘੇ ਪੂਰੇ ਆ।
ਠੀਕ ਹੈ ਜੀ।
ਦੇਸੀ ਰੇਹ ਦੇ ਨਾਲ ਤਿਆਰ ਕਰੀ ਹੋਈ ਆ, ਆਹ ਦੇਖੋ।
ਸਪਰੇਅ ਤਾਂ ਨਹੀਂ ਕੋਈ ਕਰੀ ਜੀ?
ਨਾ, ਸਪਰੇਅ ਨਹੀਂ ਮੈਂ ਕਰਦਾ।
ਕੋਈ ਰੇਹ ਜੀ?
ਰੇਹ ਨਹੀਂ ਪਾਉਂਦਾ।
ਅੱਛਾ, ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀ।
ਦੇਸੀ ਖਾਦ ਪਾਉਣਾ, ਜੇ ਸਪਰੇਅ ਕਰਨੀ ਆ, ਲੱਸੀ ਦੀ ਕਰਨੀ ਆ, ਉਹ 10-12 ਦਿਨ ਦੀ ਲੱਸੀ ਖੱਟੀ ਹੋ ਜਾਊਗੀ, ਫੇਰ ਕਰੀਦੀ ਆ ਸਪਰੇਅ।
ਅੱਛਾ, ਅਸੀਂ ਸੁਣਿਆ ਕਿ ਨੇ ਭਾਊ ਆ ਜਿਹੜਾ ਸਬਜ਼ੀਆਂ ਵਾਲਾ, ਵੀ ਉਹ ਬੇਲਾਂ, ਜਿਹੜੀਆਂ ਬੇਲਾਂ ਨੇ ਜੀ, ਉਹਨਾਂ ਦੀ ਜੜ ਦੇ ਵਿੱਚ ਸਰ੍ਹੋਂ ਦੀ ਖਲ ਵੀ ਪਾਉਂਦਾ ਜੀ।
ਹਾਂ ਜੀ, ਇਹ ਖਲ ਪਾਉਂਦੇ ਆ ਜੀ, ਪ੍ਰਤੀ ਅੱਧਾ ਕਿਲੋ ਇੱਕ ਬੂਟੇ ਦੇ ਅੰਦਰ ਖਲ ਪਾਉਣੀ ਪੈਂਦੀ ਹੈ।
ਅੱਛਾ ਜੀ।
ਕਿ ਉਹਦੇ ਵੀ ਫਿਰ ਟੈਸਟ ਬਣਦਾ ਬਹੁਤ ਵਧੀਆ।
ਅੱਛਾ ਜੀ।
ਕੋਈ ਉਹਦੇ 'ਚ ਯੂਰੀਆ ਨਾ ਪਾਓ, ਕੋਈ ਖਾਦ ਨਾ ਹੋਰ ਪਾਓ, ਤੁਸੀਂ ਸਰ੍ਹੋਂ ਦੀ ਖਲ ਪਾਓ, ਲੱਸੀ ਦਾ ਛਿੜਕਾਓ ਕਰੋ, ਐਨ ਕੀੜਾ ਮਰ ਜਾਂਦਾ, ਫਾਲਤੂ ਕੀੜਾ ਨਹੀਂ ਹੁੰਦਾ। ਜੇ ਦੇਸੀ ਇਲਾਜ ਕਰਾਂਗੇ। ਜਿੰਨਾ ਤੁਸੀਂ ਕੈਮੀਕਲ ਪਾਓਗੇ, ਯੂਰੀਆ ਪਾਤਾ, ਕਦੇ ਕੁਝ ਪਾਤਾ, ਓਨਾ ਇੱਕਦਮ ਵਧੂਗੀ, ਵਧਣ ਦੇ ਕਾਰਨ ਉਹ ਨਰਮ ਹੁੰਦੀ ਆ, ਫਿਰ ਤਰ੍ਹਾਂ ਤਰ੍ਹਾਂ ਦਾ ਜੀਅ ਪੈਦਾ ਹੋਣ ਲੱਗ ਜਾਂਦਾ।
ਭਿੰਡੀ ਕਿੰਨੀ ਵਾਰੀ ਤੋੜ ਲਈ ਜੀ ਇਹਨਾਂ ਤੋਂ?
ਇਹ ਜੀ ਭਿੰਡੀ ਤਾਂ ਤੀਸਰੇ ਦਿਨ ਨਾ, ਡੇਲੀ ਤੜਾਈ ਆ ਮੇਰੀ।
ਠੀਕ ਹੈ ਜੀ।
ਇਹ ਅੱਧਾ ਵਿੱਘਾ ਹੈ, ਅੱਧਾ ਵਿੱਘਾ ਪਿੱਛੇ ਹੈ।
ਠੀਕ ਹੈ ਜੀ।
ਇਹਦੇ ਚੋਂ ਸਵਾ ਥੈਲਾ ਬੋਰੀ ਭਰਦੀ ਹੈ।
ਠੀਕ ਹੈ ਜੀ।
ਡੇਲੀ ਸਵਾ ਹੀ ਉਹਦੇ ਤੋਂ ਭਰਦੀ ਆ, ਕਦੇ ਦੋ ਬੋਰੀਆਂ, ਕਦੇ। ਬਹੁਤ ਵਧੀਆ ਮਤਲਬ ਆਮਦਨ ਹੁੰਦੀ ਹੈ। ਇੱਕ ਆਪਣਾ ਨਿਕਾਸੀ ਬੜੇ ਕੰਮ ਦੀ ਹੈ, ਬੀਜ ਵੀ 30-30 ਹੈ ਬਹੁਤ।
ਇਹ ਜੀਰੀ ਕਣਕ ਨਾਲੋਂ ਅੱਗੇ ਹੈ ਜੀ ਸਬਜ਼ੀ ਦਾ ਕੰਮ?
ਜੀਰੀ ਕਣਕ ਨਾਲੋਂ ਤਾਂ ਅੱਗੇ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਕੁ ਮੇਰੇ ਕੋਲ ਥੋੜ੍ਹੀ ਜਿਹੀ ਜਗ੍ਹਾ, ਮੈਂ ਗੁਜ਼ਾਰਾ ਫਸਟ ਕਲਾਸ ਕਰਦਾ।
ਠੀਕ ਹੈ ਜੀ।
ਹਾਂ, ਬਾਕੀ ਆ ਡੰਡਾ ਫੰਡਾ ਜਿਹੜਾ ਗੱਡਿਆ ਸਭ ਇਹਦੇ ਸਿਰ ਤੋਂ ਹੀ 30-35 ਹਜ਼ਾਰ ਰੁਪਈਏ ਦਾ ਕਰਿਆ, ਇਹਦੇ ਸਿਰ ਤੋਂ ਹੀ ਕਰਤਾ।
ਧਨੀਆ ਵੀ ਲਾਇਆ ਜੀ ਗਰਮੀ ਵਾਲਾ?
ਧਨੀਆ ਗਰਮੀਆਂ ਵਾਲਾ ਲਾਇਆ ਹੋਇਆ, ਇਸ ਕਰਕੇ ਗਡਾਈ ਕਰਕੇ ਕਿ ਕੱਖ ਹੋ ਗਿਆ ਵਿੱਚ।
ਠੀਕ ਹੈ ਜੀ।
ਗਡਾਈ ਵਾਸਤੇ ਲੇਬਰ ਘੱਟ ਮਿਲਦੀ ਹੈ।
ਪਿਆਜ਼ਾਂ ਦਾ ਕੀ ਝਾੜ ਨਿਕਲਿਆ ਜੀ?
ਪਿਆਜ਼ ਸਾਡੇ ਘੱਟ ਨਿਕਲਦੇ ਨੇ, ਕਿਉਂ ਬਗੈਰ ਖਾਦ ਤੋਂ ਨੇ।
ਠੀਕ ਹੈ ਜੀ।
ਇਹ ਕਿਆਰਾ ਜਿਹੜਾ ਲੰਬਾਈ ਦਾ ਮਤਲਬ ਮੇਰੇ ਕੋਲ 10, 12, 13 ਕੁਆਂਟਲ ਪਿਆਜ਼ ਨੇ, ਛੋਟਾ ਸਾਈਜ਼ ਹੁੰਦਾ ਐਡਾ, ਬਗੈਰ ਖਾਦ ਤੋਂ, ਬਗੈਰ ਸਪਰੇਅ ਤੋਂ। ਜਦੋਂ ਮਰਜ਼ੀ ਆ ਕੇ ਮੇਰੇ ਪਿਆਜ਼ ਦੇਖ ਸਕਦਾ। ਜੇ ਮੇਰੇ ਪਿਆਜ਼ ਜੰਮਦਾ ਲੇਟ ਲੇਟ ਜਾ ਕੇ, ਲੇਟ ਵੈਰਾਈਟੀ ਆ ਬਹੁਤ, ਉੱਦਾਂ ਹੀ ਰਹੇਗਾ। ਛੋਟਾ ਸਾਈਜ਼ ਹੈ, ਰੰਗ ਦਾ ਕਾਲਾ ਹੋਊਗਾ ਪਿਆਜ਼।
ਜਿਹੜੀ ਤੁਸੀਂ ਸਰ੍ਹੋਂ ਦੀ ਖਲ ਪਾਉਂਦੇ ਹੋ, ਇਹਦਾ ਕੀ ਫਾਇਦਾ ਜੀ?
ਇਹਦਾ ਇਹ ਫਾਇਦਾ ਜੀ, ਜਿਹੜਾ ਜਿਸ ਟਾਈਮ ਤਣੇ ਉਹਦੇ ਵਿੱਚ ਮਿਲ ਜਾਣਗੇ, ਉਹਦਾ ਸਾਰਾ ਰਸ ਖਿੱਚ ਲੈਣਾ ਉਹਨਾਂ ਨੇ ਆਪਣਾ, ਇਹਦੇ ਵਿੱਚ ਰਸ ਆ ਜਾਣਾ ਬੇਲ 'ਚ, ਫਿਰ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ। ਬਿਮਾਰੀ ਤੋਂ ਬਹੁਤ ਰੋਕ ਕਰਦੀ ਹੈ ਸਰ੍ਹੋਂ ਦੀ ਖਲ।
ਫਲ ਵੀ ਵਧੀਆ ਲੱਗਦਾ ਜੀ?
ਫਲ ਵੀ ਵਧੀਆ ਲੱਗਦਾ।
ਠੀਕ ਹੈ।
ਹੁਣ ਤਾਂ ਐਂ ਕਈ ਕਦੇ ਕਦੇ ਪੂਰਾ ਚੱਲਣ ਲੱਗ ਗਿਆ, ਥੋੜ੍ਹਾ ਬਹੁਤਾ ਫਰਕ ਪੈ ਜਾਂਦਾ, ਕਿਉਂ ਉਹਦੇ ਪੂਰਾ ਹੁੰਦਾ ਗੰਦਾ। ਪਛਵਾ ਚੱਲੇ, ਫਸਲ ਬਹੁਤ ਵਧੀਆ ਹੁੰਦੀ ਹੈ, ਹਰੇਕ ਚੀਜ਼ ਦਾ ਰੰਗ ਬਦਲੂਗਾ। ਪੂਰਾ ਥੋੜ੍ਹਾ ਜਿਹਾ ਕੰਮ ਖਰਾਬ ਕਰਦਾ, ਨਹੀਂ ਤਾਂ ਬਹੁਤ ਵਧੀਆ ਸਬਜ਼ੀ ਦਾ ਕੰਮ ਹੈ ਜੀ। ਫਸਟ ਕਲਾਸ ਰੋਟੀ ਖਾ ਰਹੇ ਹਾਂ। ਆਹ ਦੇਖ ਲਓ ਹੁਣ ਫੁੱਲ ਕਿੱਦਾਂ ਆ ਰਿਹਾ। ਆਹ ਹੁਣ ਤੋੜ ਕੇ ਹਟਿਆ, ਥੋੜ੍ਹੀ ਦੇਰ ਹੋ ਗਈ ਪਹਿਲਾਂ। ਆਹ ਸਵੇਰੇ ਫੇਰ ਤੋੜਨੀ ਆ, ਆਹ ਜਿਹੜੀ ਆ ਸਵੇਰੇ ਤੋੜਨੀ ਆ ਮੈਂ।
ਲਓ ਜੀ, ਤੁਸੀਂ ਵੇਖ ਸਕਦੇ ਹੋ ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਤਿਆਰ ਕਰੀ ਹੋਈ ਹੈ ਜੀ ਬਾਪੂ ਜੀ ਦੀ। ਹਰੇਕ ਸਾਲ ਭਿੰਡੀ, ਕਰੇਲੇ ਆਪਣਾ ਘੀਆ, ਹਰੇਕ ਤਰ੍ਹਾਂ ਦੀ ਸਬਜ਼ੀ ਲਾਉਂਦੇ ਨੇ ਜੀ, ਬਿਨਾਂ ਰੇਹ ਸਪਰੇਅ ਤੋਂ। ਜਿਹੜੀ ਇਹ ਕਹਿੰਦੇ ਵੀ ਜੜ੍ਹਾਂ ਦੇ ਵਿੱਚ ਅਸੀਂ ਸਰ੍ਹੋਂ ਦੀ ਖਲ ਜ਼ਰੂਰ ਪਾਉਂਦੇ ਹਾਂ ਜੀ, ਜੋ ਕਿ ਕੀੜੇ ਮਕੌੜੇ ਤੋਂ ਰਾਹਤ ਦਿੰਦੀ ਹੈ ਜੀ ਅਤੇ ਫਲ ਦੇ ਵਿੱਚ ਵੀ ਬਹੁਤ ਵਧੀਆ ਲਾਭ ਦਿੰਦੀ ਹੈ ਜੀ ਸਰ੍ਹੋਂ ਦੀ ਖਲ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਆਪਾਂ ਸ਼ਾਮ ਨੂੰ 8 ਵਜੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਦੇ ਹੁੰਦੇ ਆ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ, ਮਿਲਾਂਗੇ ਨਵੀਂ ਵੀਡੀਓ ਦੇ ਨਾਲ।